Tiwana Radio ਦੇ ਸਤਿਕਾਰਯੋਗ ਸਰੋਤਿਓ, ਤੁਹਾਡੇ ਨਾਲ ਦੋ ਰਿਪੋਰਟ ਸਾਂਝੀਆਂ ਕਰਨੀਆਂ ਨੇ। ਇਸ ਦੌਰਾਨ ਮੈਂ ਕਾਲ ਤੁਹਾਡੀ ਨਹੀਂ ਲਵਾਂਗਾ। ਇੱਕ ਤਾਂ ਹੈ ਅੰਮ੍ਰਿਤ ਸਾਗਰ ਮਿੱਤਲ ਹੋਰਾਂ ਦਾ ਆਰਟੀਕਲ ਹੈ, ਜਿਹੜੇ ਸੋਨਾਲੀਕਾ ਦੇ ਉਪ ਚੇਅਰਮੈਨ ਨੇ ਤੇ ਪੰਜਾਬ ਆਰਥਿਕ ਨੀਤੀ ਤੇ ਯੋਜਨਾ ਬੋਰਡ ਦੇ ਉਪ ਚੇਅਰਮੈਨ ਵੀ, ਕੈਬਨਿਟ ਰੈਂਕ ਵੀ ਇਹਨਾਂ ਨੂੰ ਮਿਲਿਆ ਹੋਇਆ ਸੋਨਾਲੀਕਾ ਵਾਲਿਆਂ ਨੂੰ, ਅੰਮ੍ਰਿਤ ਲਾਲ ਸਾਗਰ ਹੋਰਾਂ ਨੂੰ। ਉਹਨਾਂ ਦਾ ਆਰਟੀਕਲ ਹੈ ਜੀ ਚੋਂ ਧੰਨਵਾਦ ਸਹਿਤ ਕਿ ਸਮਰਥਨ ਮੁੱਲ ਦੀ ਗਰੰਟੀ ਨਾਲ ਖੇਤੀ ਖੇਤਰ ਨੂੰ ਮਜ਼ਬੂਤੀ ਮਿਲੇਗੀ। ਸੋਨਾਲੀਕਾ ਨੇ ਬੜੀਆਂ ਤਰੱਕੀਆਂ ਕੀਤੀਆਂ ਨੇ ਆਪਣੇ ਸਮੇਂ ਦੇ ਵਿੱਚ, ਪਰ ਇਸ ਸਿਲਸਿਲੇ ਦੇ ਵਿੱਚ ਉਹਨਾਂ ਨੇ ਵੀ ਇਸ ਦੇ ਹੱਕ ਦੇ ਵਿੱਚ ਹੀ ਹਾਅ ਦਾ ਨਾਅਰਾ ਮਾਰਿਆ ਕਿ ਜਿਹੜਾ MSP ਹੈ, ਸਮਰਥਨ ਮੁੱਲ ਦੀ ਗਰੰਟੀ ਨਾਲ ਖੇਤੀ ਖੇਤਰ ਨੂੰ ਮਜ਼ਬੂਤੀ ਮਿਲੇਗੀ, ਕਿਉਂਕਿ ਜਦੋਂ ਖੇਤੀ ਆਮ ਲੋਕਾਂ 'ਚ ਹੈ ਤੇ ਲੋਕਾਂ ਦਾ ਆਰਥਿਕ ਪੱਧਰ ਉੱਚਾ ਹੋਏਗਾ, ਕੋਈ ਦੋ ਰਾਵਾਂ ਨਹੀਂ। ਤੇ ਇਸ ਦੌਰਾਨ ਇੱਕ ਆਰਟੀਕਲ ਮੈਂ ਹੋਰ ਸਾਂਝਾ ਕਰਾਂਗਾ, ਉਹ ਵੀ ਆਰਟੀਕਲ ਬੜਾ ਕਮਾਲ ਦਾ ਹੈ। ਪੰਜਾਬੀ ਟ੍ਰਿਬਿਊਨ ਦੇ ਵਿੱਚ ਅੱਜ ਆਰਟੀਕਲ ਆਇਆ ਉੱਘੇ ਜਰਨਲਿਸਟ ਪਾਰਸਾ ਵੈਂਕਟੇਸ਼ਵਰ ਰਾਓ ਜੂਨੀਅਰ ਦਾ ਕਿ ਪੰਜਾਬ ਦਾ ਖੇਤੀ ਸੰਕਟ ਦੀਰਘ ਰੋਗ ਬਣਿਆ ਤੇ ਕਿਉਂ ਬਣਿਆ। ਸੋ ਇਸ ਸੰਬੰਧੀ ਸ਼ਾਇਦ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਨੁਕਤੇ, ਤੁਸੀਂ ਜ਼ਰੂਰ ਇਸ ਦਾ ਫਾਇਦਾ ਚੁੱਕੋਗੇ। ਇਸ ਦੌਰਾਨ ਮੈਂ ਕਾਲ ਨਹੀਂ ਲਵਾਂਗਾ। ਤੇ ਸਮਰਥਨ ਮੁੱਲ ਦੀ ਗਰੰਟੀ ਨਾਲ ਖੇਤੀ ਸੈਕਟਰ ਨੂੰ ਕੀ ਕੀ ਮਜ਼ਬੂਤੀ ਮਿਲਣੀ ਹੈ, ਇਸ ਬਾਰੇ ਲਿਖਦੇ ਨੇ ਅੰਮ੍ਰਿਤ ਸਾਗਰ ਮਿੱਤਲ ਸੋਨਾਲੀਕਾ ਵਾਲੇ। ਕਹਿੰਦੇ ਕਿਸਾਨਾਂ ਦੇ ਮੁੜ ਤੋਂ ਉੱਭਰੇ ਪ੍ਰਦਰਸ਼ਨ ਨੇ ਖੇਤੀ ਖੇਤਰ ਦੇ ਵਿੱਚ ਟਿਕਾਊ ਲਾਭ ਦੀ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਚੱਲ ਰਹੇ ਸੰਘਰਸ਼ ਵੱਲ ਇੱਕ ਵਾਰੀ ਫਿਰ ਧਿਆਨ ਖਿੱਚਿਆ ਕਿ ਹਾਲਾਂਕਿ ਉਹਨਾਂ ਦਾ ਕਈ ਜਿਹੜੀਆਂ ਮੰਗਾਂ ਨੇ, ਉਹਨਾਂ ਦੀਆਂ ਕਈ ਮੰਗਾਂ ਨੇ, ਉਹਨਾਂ ਦੀ ਮੁੱਖ ਮੰਗ ਕਹਿ ਲਓ, ਮੁੱਢਲੀ ਬੇਨਤੀ ਹੈ ਕਿ MSP ਭਾਵ ਘੱਟੋ ਘੱਟ ਸਮਰਥਨ ਮੁੱਲ ਦੀ ਲਾਜ਼ਮੀ ਗਰੰਟੀ ਕੀਤੀ ਜਾਵੇ। ਤੇ ਇਸ ਗਰੰਟੀ ਦਾ ਕੀ ਫਾਇਦਾ ਤੇ ਕੀ ਨੁਕਸਾਨ ਹੋਣਾ ਹੈ, ਇਹਦਾ ਵੀ ਨਾਲ ਨਾਲ ਆਪਾਂ ਲੇਖਾ ਜੋਖਾ ਕਰਾਂਗੇ, ਰਿਵਿਊ ਕਰਾਂਗੇ ਆਰਟੀਕਲ ਦਾ ਬਾਅਦ ਦੇ ਵਿੱਚ। ਪਰ MSP ਭਾਵ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਕਿ ਇਸ ਨੂੰ ਉਸ MSP ਤਾਂ ਸਰਕਾਰ ਤੈਅ ਕਰ ਦਿੰਦੀ ਹੈ 23 ਫਸਲਾਂ ਦਾ, ਪਰ ਉਹਨਾਂ 23 ਫਸਲਾਂ ਚੋਂ ਜਿਹੜੀਆਂ MSP ਤੇ ਨਹੀਂ ਖਰੀਦੀਆਂ ਗਈਆਂ, ਮਾਰਕੀਟ ਦੇ ਵਿੱਚ ਉਹਨਾਂ ਦੇ ਰੇਟ ਡੂਢੇ ਦੁੱਗਣੇ ਨੇ। ਕਣਕ, ਝੋਨਾ ਜਿਨ੍ਹਾਂ ਤੇ MSP ਤੇ ਜ਼ਿਆਦਾ ਖਰੀਦ ਹੋਈ ਹੈ, ਉਹਨਾਂ ਦਾ ਰੇਟ ਮਾਰਕੀਟ 'ਚ ਨਹੀਂ ਵਧਿਆ, ਪਰ ਜਿਹੜੀਆਂ ਦਾਲਾਂ ਤੇ MSP ਸੀ, ਤੇਲ ਬੀਜਾਂ ਤੇ MSP ਸੀ, ਪਰ ਕਿਸਾਨ ਨੂੰ ਨਹੀਂ ਮਿਲੀ। ਪਰ ਉਸ ਤੋਂ ਬਾਅਦ ਉਹ ਮਾਰਕੀਟ ਦੇ ਵਿੱਚ MSP ਤੋਂ ਵੀ ਦੁੱਗਣੇ ਡੂਢੇ ਰੇਟਾਂ ਤੇ ਮਿਲ ਰਹੀਆਂ ਨੇ। ਸੋ ਇਸ ਕਰਕੇ ਵਿੱਚ ਕਿਤੇ ਨਾ ਕਿਤੇ ਵਪਾਰੀ ਦੀ ਵੀ ਲੁੱਟ ਹੈ, ਸਟੋਰੀਏ ਦੀ ਲੁੱਟ ਹੈ, ਜਿਸ ਤੇ ਸਰਕਾਰ ਨੂੰ ਰੋਕਣਾ ਬਣਦਾ ਹੈ। ਕਿਸਾਨਾਂ ਦਾ ਮੰਨਣਾ ਕਿ ਸਰਕਾਰ ਨੇ MSP ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਨ 'ਚ ਕੋਈ ਰੁਚੀ ਨਹੀਂ ਦਿਖਾਈ, ਜਿਸ ਕਾਰਨ ਉਹਨਾਂ ਦੀ ਬੇਵਿਸ਼ਵਾਸੀ ਤੇ ਨਿਰਾਸ਼ਾ ਕਿਸਾਨਾਂ ਦੇ ਹੱਥ ਲੱਗੀ ਹੈ। ਹੁਣ ਕਿਸਾਨ ਕਾਨੂੰਨੀ MSP ਦੀ ਗਰੰਟੀ ਦੀ ਲੋੜ ਮਹਿਸੂਸ ਕਰ ਰਹੇ ਨੇ।
ਤੇ ਇਹਨਾਂ ਮੁੱਦਿਆਂ ਨੇ ਉਹਨਾਂ ਨੂੰ ਖੇਤ ਅਤੇ ਘਰ ਛੱਡ ਕੇ ਵਿਰੋਧ ਦਾ ਰਸਤਾ ਅਪਣਾਉਣ ਲਈ ਸ਼ਾਹੀ ਮਾਰਗਾਂ ਤੇ ਜਾਣ ਲਈ ਮਜਬੂਰ ਕੀਤਾ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਪ੍ਰਦਰਸ਼ਨਾਂ ਦੇ ਦੌਰਾਨ 7 ਕਿਸਾਨਾਂ ਦੀ ਹੁਣ ਤੱਕ ਮੌਤ ਹੋ ਗਈ ਹੈ ਤੇ ਕੁਝ ਜ਼ਖਮੀ ਵੀ ਹੋਏ ਨੇ ਤੇ ਆਮ ਕਰਕੇ ਹਾਲਾਤ ਆਮ ਵਰਗੇ ਨਹੀਂ ਰਹੇ। ਯਾਤਰੂਆਂ ਦੀ ਆਵਾਜਾਈ ਤੇ ਵਪਾਰਕ ਸਰਗਰਮੀਆਂ ਨਾਲ ਆਮ ਜਨਜੀਵਨ ਤੇ ਵੀ ਡੂੰਘਾ ਅਸਰ ਪਿਆ। ਜਿਸ ਤਰ੍ਹਾਂ ਕੋਰੀਅਰ ਕੰਪਨੀਆਂ ਨੇ ਜਾਂ ਹੋਰ ਨੇ, ਉਹਨਾਂ ਦਾ ਵੀ ਦੋਸਤੋ ਕਰੋੜਾਂ ਦਾ ਨੁਕਸਾਨ ਹੋਇਆ। ਹੁਣ ਦਿੱਲੀ ਪੰਜਾਬ ਤੋਂ ਦੂਰ ਹੈ, ਦਿੱਲੀ ਜਾਣ ਲਈ 1.5-2 ਘੰਟੇ ਐਕਸਟਰਾ ਲੱਗਦੇ ਨੇ। ਔਰਬਿਟ ਵਾਲੀਆਂ ਬੱਸਾਂ ਨੇ ਜਿਹੜੀਆਂ ਬਾਦਲ ਪਰਿਵਾਰ ਦੀਆਂ, ਉਹਨਾਂ ਨੇ ਵੀ 500-700 ਰੁਪਏ ਐਕਸਟਰਾ ਲੈਣੇ ਸ਼ੁਰੂ ਕੀਤੇ ਨੇ। ਉਹ ਜਾਇਜ਼ ਵੀ ਹੈ ਕਿਉਂਕਿ ਉਹਨਾਂ ਦਾ ਖਰਚਾ ਵੱਧਦਾ, ਸਮਾਂ ਵੱਧਦਾ ਤੇ ਟੈਕਸੀ ਵਾਲਿਆਂ ਨੇ ਵੀ ਰੇਟ ਵਧਾਏ ਨੇ ਤੇ ਦਿੱਕਤ ਵੀ ਹੈ ਲੋਕਾਂ ਨੂੰ। ਸਤੰਬਰ 2020 ਦੇ ਵਿੱਚ ਸਰਕਾਰ ਨੇ 3 ਵਿਵਾਦਤ ਖੇਤੀ ਕਾਨੂੰਨ ਲਿਆਂਦੇ ਜੋ ਰੱਜ ਕੇ ਵਿਰੋਧ ਦਾ ਸਾਹਮਣਾ ਉਹਨਾਂ ਨੂੰ ਚੱਲਿਆ। ਫਿਰ ਉਹਨਾਂ ਨੂੰ ਮੋਦੀ ਸਰਕਾਰ ਨੇ ਰੱਦ ਕੀਤਾ। ਆਖਰ ਨਵੰਬਰ 21 ਦੇ ਵਿੱਚ ਉਹਨਾਂ ਨੂੰ ਰੱਦ ਕਰ ਦਿੱਤਾ ਬੀਜੇਪੀ ਸਰਕਾਰ ਨੇ। ਪਰ ਕਿਸਾਨਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਐਮਐਸਪੀ ਬਾਰੇ ਗਠਿਤ ਕਮੇਟੀ ਦੀ ਹਾਲੇ ਤੱਕ ਅੰਤਰਿਮ ਰਿਪੋਰਟ ਨਹੀਂ ਆਈ। ਫੈਸਲਾ ਲੈਣ 'ਚ ਹੋ ਰਹੀ ਇਸ ਦੇਰੀ ਨੇ ਖੇਤੀਬਾੜੀ ਖੇਤਰ ਦੇ ਵਿੱਚ ਅਨਿਸ਼ਚਿਤਤਾਵਾਂ ਨੂੰ ਬਰਕਰਾਰ ਰੱਖਿਆ। ਇਹ ਗੱਲ 1966-67 ਦੀ ਹੈ, ਜਦੋਂ ਦੇਸ਼ ਦੇ ਵਿੱਚ ਭੋਜਨ ਦੀ ਬਹੁਤ ਕਮੀ ਸੀ। ਉਸ ਵੇਲੇ ਭੋਜਨ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਐਮਐਸਪੀ ਲਾਗੂ ਕੀਤੀ ਗਈ। ਹਾਲਾਂਕਿ ਐਮਐਸਪੀ ਨੂੰ ਕਾਨੂੰਨੀ ਰੂਪ ਦੇਣ ਵਾਸਤੇ ਵੱਡੇ ਪੱਧਰ ਤੇ ਰਾਜਨੀਤਿਕ ਸਮਰਥਨ ਮਿਲਿਆ। ਇਸ ਤੋਂ ਮਗਰੋਂ ਦੀਆਂ ਸਰਕਾਰਾਂ ਨੇ ਇਸ ਨੂੰ ਰਸਮੀ ਰੂਪ ਦੇਣ ਦੇ ਵਿੱਚ ਨਾਕਾਮਯਾਬੀ ਹੀ ਝੱਲੀ ਤੇ ਇਸ ਕਾਰਨ ਖੇਤੀਬਾੜੀ ਖੇਤਰ ਅੱਜ ਵੀ ਸ਼ਸ਼ੋਪੰਜ ਵਾਲੇ ਹਾਲਤ ਚੋਂ ਗੁਜ਼ਰ ਰਿਹਾ। ਜ਼ਾਹਰ ਹੈ ਕਿ ਹੁਣ ਦਹਾਕਿਆਂ ਪੁਰਾਣੀ ਐਮਐਸਪੀ ਦੀ ਨੀਤੀ ਨੂੰ ਕਮਜ਼ੋਰ ਕਰਨ ਵਾਲੇ ਕਾਰਨਾਂ ਨੂੰ ਦੂਰ ਕਰਨ ਅਤੇ ਇਸ ਦੀਆਂ ਕਾਨੂੰਨੀ ਜਟਿਲਤਾਵਾਂ ਨੂੰ ਹਟਾਉਣ ਅਤੇ ਖੇਤੀ ਖੇਤਰ ਦੇ ਵਿੱਚ ਜੋ ਦੇਸ਼ ਦੀ ਸਮੁੱਚੀ ਜੀਵਨ ਰੇਖਾ ਦੇ ਸਮੁੱਚੇ ਵਿਕਾਸ ਨੂੰ ਅੱਗੇ ਵਧਾਉਣ ਲਈ ਐਮਐਸਪੀ ਨੂੰ ਕਾਨੂੰਨੀ ਰੂਪ ਦੇਣ ਲਈ ਕਦਮ ਚੁੱਕੇ ਜਾਣ। ਕਾਨੂੰਨੀ ਗਰੰਟੀ ਕਿਉਂ ਜ਼ਰੂਰੀ ਹੈ, ਇਸ ਬਾਰੇ ਲਿਖਦੇ ਨੇ ਅੰਮ੍ਰਿਤ ਸਾਗਰ ਮਿੱਤਲ ਕਿ ਸਵਾਲ ਇਹ ਹੈ ਕਿ ਆਖਰ ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਕਿਉਂ ਰਹੇ ਨੇ। ਦਰਅਸਲ ਐਮਐਸਪੀ 23 ਫਸਲਾਂ ਦੇ ਵਿੱਚ ਦਿੱਤਾ ਜਾਂਦਾ ਇੱਕ ਅਜਿਹਾ ਮੁੱਲ ਹੈ ਜੋ ਪ੍ਰਸ਼ਾਸਨ ਦੀ ਸਲਾਹ ਨਾਲ ਤੈਅ ਕੀਤਾ ਜਾਂਦਾ ਹੈ ਕਿ ਖੇਤੀ ਲਾਗਤ ਮੁੱਲ ਕਮਿਸ਼ਨ CACP ਤੇ ਹਰ ਸਾਲ ਇਹ ਤੈਅ ਕੀਤਾ ਜਾਂਦਾ। ਜਦੋਂ ਕਿ ਬਾਜ਼ਾਰ ਦੇ ਵਿੱਚ ਅਨਾਜ ਦੀਆਂ ਕੀਮਤਾਂ ਥੱਲੇ ਡਿੱਗਦੀਆਂ ਨੇ ਤਾਂ ਉਹ ਐਮਐਸਪੀ ਵੀ ਥੱਲੇ ਚਲੀਆਂ ਜਾਂਦੀਆਂ ਨੇ। ਕਿਸਾਨਾਂ ਨੂੰ ਇਸ ਨਮੋਸ਼ੀ ਤੋਂ ਬਚਾਉਣ ਲਈ, ਕੀਮਤਾਂ ਦੀ ਸਥਿਰਤਾ ਤੇ ਰੋਕ ਲਾਉਣ ਲਈ ਇਹ ਸਿੱਧੀ ਸਰਕਾਰੀ ਦਖਲਅੰਦਾਜ਼ੀ ਕੀਤੀ ਜਾਂਦੀ ਹੈ। ਇਸ ਨਾਲ ਖਪਤਕਾਰ ਨੂੰ ਬਾਜ਼ਾਰ ਦੀ ਭ੍ਰਿਸ਼ਟ ਜੋੜ-ਤੋੜ ਦੀ ਨੀਤੀ ਤੋਂ ਬਚਾ ਕੇ ਵੱਧਦੀਆਂ ਕੀਮਤਾਂ ਨੂੰ ਸਥਿਰ ਰੱਖਦੇ ਹੋਏ ਭੋਜਨ ਸੁਰੱਖਿਆ ਵੀ ਬਰਕਰਾਰ ਰੱਖੀ ਜਾਂਦੀ ਹੈ। ਇਸ ਲਈ ਇਹ ਨੀਤੀ ਭਾਰਤ ਦੇ ਵਿੱਚ ਕਰੀਬ 5 ਦਹਾਕਿਆਂ ਤੋਂ ਵੱਧ ਸਮੇਂ ਦੇ ਵਿੱਚੋਂ ਵਜੂਦ ਦੇ ਵਿੱਚ ਹੈ। ਫਿਰ ਵੀ ਇਹ ਸਵਾਲ ਅਹਿਮ ਹੈ ਕਿ ਕਿਸਾਨ ਇਸ ਨੀਤੀ ਦੀ ਕਾਨੂੰਨੀ ਗਰੰਟੀ ਕਿਉਂ ਮੰਗ ਰਹੇ ਨੇ। ਨੀਤੀ ਆਯੋਗ ਦੇ ਤਾਜ਼ਾ ਤਰੀਨ ਅੰਕੜੇ ਦੱਸਦੇ ਨੇ ਕਿ ਐਮਐਸਪੀ ਦਾ ਲਾਭ ਸਿਰਫ 6% ਕਿਸਾਨਾਂ ਨੂੰ ਹੀ ਮਿਲ ਰਿਹਾ ਤੇ ਸਾਡੇ ਦੇਸ਼ ਦਾ ਕੁੱਲ ਖੇਤੀ ਉਤਪਾਦਨ ਦਾ ਸਿਰਫ 11% ਹੀ ਕਿਸਾਨ ਤੋਂ ਖਰੀਦ ਰਿਹਾ ਹੈ।
ਮਤਲਬ ਸਾਡਾ ਦੇਸ਼ ਕੁੱਲ ਖੇਤੀ ਉਤਪਾਦਨ ਦਾ ਸਿਰਫ 11% ਹੀ ਕਿਸਾਨਾਂ ਤੋਂ ਖਰੀਦ ਰਿਹਾ, ਬਾਕੀ 89% ਉਹ ਵਪਾਰੀ ਤੋਂ ਖਰੀਦ ਰਿਹਾ ਹੈ। ਫਾਰਮ ਤੋਂ ਜਾਣੀ ਕਿ ਖਰੀਦ ਘੱਟ ਹੈ, ਫੈਕਟਰੀਆਂ ਤੋਂ ਜਾਂ ਵਪਾਰੀ ਤੋਂ, ਦੁਕਾਨਾਂ ਤੋਂ ਜ਼ਿਆਦਾ ਹੈ। ਹਕੀਕਤ ਇਹ ਹੈ ਕਿ 90% ਤੋਂ ਜ਼ਿਆਦਾ ਫਸਲਾਂ ਤੈਅਸ਼ੁਦਾ MSP ਤੋਂ 20 ਤੋਂ 30% ਘੱਟ ਕੀਮਤ ਤੇ ਵੇਚੀਆਂ ਜਾਂਦੀਆਂ ਨੇ। ਯਾਨੀ ਜੋ ਉਹਦੀ MSP ਆ, ਉਸ ਤੋਂ 20 ਜਾਂ 30% ਘੱਟ ਰੇਟ ਮਿਲਦਾ 90 ਫਸਲਾਂ ਤੇ, 90% ਫਸਲਾਂ ਤੇ। ਨਤੀਜਾ ਇਹ ਨਿਕਲਦਾ ਹੈ ਕਿ ਕਿਸਾਨਾਂ ਨੂੰ 1 ਏਕੜ ਦੀ ਪੈਦਾਵਾਰ ਤੇ ਕਰੀਬ 20,000 ਰੁਪਏ ਦਾ ਨੁਕਸਾਨ ਹੁੰਦਾ ਹੈ, ਜਿਸ ਦੀ ਸਾਲਾਨਾ ਗਿਣਤੀ ਮਿਣਤੀ ਕਰੀਏ ਤਾਂ ਇਹ ਨੁਕਸਾਨ 10 ਲੱਖ ਕਰੋੜ ਦਾ ਹੋ ਜਾਂਦਾ ਹੈ। ਭਾਰਤੀ ਅੰਤਰਰਾਸ਼ਟਰੀ ਆਰਥਿਕ ਸਬੰਧ ਖੋਜ ਕੌਂਸਲ CRIE ਅਤੇ ਆਰਥਿਕ ਸਹਿਯੋਗ ਅਤੇ ਵਿਕਾਸ ਸੰਗਠਨ ਵੱਲੋਂ ਕੀਤੇ ਗਏ ਇੱਕ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਬੇਅਸਰ ਨੀਤੀਆਂ ਕਰਕੇ ਭਾਰਤੀ ਕਿਸਾਨ ਨੂੰ ਸੰਨ 2000 ਤੋਂ ਲਗਾਤਾਰ ਨੁਕਸਾਨ ਝੱਲਣਾ ਪੈ ਰਿਹਾ ਹੈ। ਰਿਪੋਰਟ ਤੋਂ ਵੀ ਪਤਾ ਚੱਲਦਾ ਕਿ ਭਾਰਤੀ ਕਿਸਾਨਾਂ ਨੂੰ ਘੱਟ ਕੀਮਤਾਂ ਮਿਲਣ ਕਾਰਨ ਸੰਨ 2000 ਤੋਂ 2017 ਤੱਕ 17 ਸਾਲਾਂ ਦੇ ਦੌਰਾਨ 45 ਲੱਖ ਕਰੋੜ ਦਾ ਨੁਕਸਾਨ ਭਾਰਤੀ ਕਿਸਾਨਾਂ ਨੂੰ ਹੋਇਆ, ਕਿਉਂਕਿ 90% ਫਸਲਾਂ ਤੇ MSP ਤੋਂ 20 ਤੋਂ 30% ਘੱਟ ਪੈਸਾ ਕਿਸਾਨ ਦੇ ਪੱਲੇ ਪੈਂਦਾ ਹੈ। ਉਹ ਕੌਣ ਖਾ ਜਾਂਦਾ ਹੈ, ਇਹ ਤੁਹਾਡੇ ਸਾਹਮਣੇ ਹੈ। ਇਸ ਸੰਬੰਧੀ ਜਿਹੜੀਆਂ ਗਲਤ ਧਾਰਨਾਵਾਂ ਪੇਸ਼ ਹੋ ਰਹੀਆਂ ਨੇ ਕਿ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਇਸ ਦੀਆਂ ਵਿੱਤੀ ਲਾਗਤਾਂ ਬਾਰੇ ਕੀਤੀ ਜਾ ਰਹੀ ਅਤਕਥਨੀ ਵਾਲੇ ਦਾਅਵਿਆਂ ਕਾਰਨ ਰੁਕਾਵਟਾਂ ਖੜ੍ਹੀਆਂ ਹੋ ਰਹੀਆਂ ਨੇ। MSP ਦੀ ਕਾਨੂੰਨੀ ਗਰੰਟੀ ਦੇਣ ਲਈ ਖੇਤੀ ਉਤਪਾਦਾਂ ਅਤੇ ਪਸ਼ੂ ਧਨ ਮਾਰਕੀਟ ਕਮੇਟੀਆਂ APMC ਦੇ ਕਾਨੂੰਨ 'ਚ ਇੱਕ ਹੋਰ ਧਾਰਾ ਨੂੰ ਜੋੜਦੇ ਹੋਏ ਕੁਝ ਲਾਜ਼ਮੀ ਸੋਧਾਂ ਦੀ ਲੋੜ ਹੈ। ਉਹ ਇਹ ਕਿ MSP ਦੀ APCM ਦੀਆਂ ਮੰਡੀ ਦੇ ਵਿੱਚ ਖੇਤੀ ਉਪਜਾਂ ਦੀ ਬੋਲੀ ਤੈਅਸ਼ੁਦਾ MSP ਦੀਆਂ ਕੀਮਤਾਂ ਤੋਂ ਥੱਲੇ ਲਾਉਣ ਦੀ ਕਾਨੂੰਨੀ ਰੂਪ ਦੇ ਵਿੱਚ ਇਜਾਜ਼ਤ ਨਹੀਂ ਹੈ। MSP ਦੇ ਕਾਨੂੰਨੀ ਰੂਪ ਦੇ ਵਿੱਚ ਸੰਚਾਲਨ 'ਚ ਖਦਸ਼ਾ ਇਹ ਪੈਦਾ ਹੁੰਦਾ ਹੈ ਕਿ ਜ਼ਿਆਦਾਤਰ ਖੇਤੀ ਉਤਪਾਦਾਂ ਦੀ ਵਿਕਰੀ APMC ਦੀਆਂ ਮੰਡੀਆਂ ਰਾਹੀਂ ਨਹੀਂ ਹੁੰਦੀ ਤੇ ਵਪਾਰੀ ਖੇਤੀ ਉਪਜਾਂ ਦੀ ਖਰੀਦ ਦਾ ਬਾਈਕਾਟ ਵੀ ਕਰ ਸਕਦੇ ਨੇ। ਸਰਕਾਰ ਕੋਲ ਖੇਤੀ ਪੈਦਾਵਾਰ ਨੂੰ ਗੋਦਾਮਾਂ 'ਚ ਰੱਖਣ ਜਾਂ ਉਸ ਦੀ ਵਿਕਰੀ ਜਾਂ ਮੰਡੀਕਰਨ ਲਈ ਭੌਤਿਕ ਤੇ ਵਿੱਤੀ ਸਾਧਨ ਨਹੀਂ ਹੈ। ਇਸ ਦਲੀਲ ਤੇ ਕੋਈ ਤਰਕ ਨਹੀਂ ਕੀਤਾ ਜਾ ਸਕਦਾ। ਸਰਕਾਰੀ ਦਖਲਅੰਦਾਜ਼ੀ ਉਦੋਂ ਹੀ ਲਾਜ਼ਮੀ ਹੁੰਦੀ ਹੈ ਜਦੋਂ ਬਾਜ਼ਾਰ ਦੀਆਂ ਕੀਮਤਾਂ ਤੇ MSP ਤੋਂ ਥੱਲੇ ਆ ਜਾਂਦੀਆਂ ਨੇ। ਉਂਝ ਵਪਾਰੀਆਂ ਵੱਲੋਂ ਖੇਤੀ ਉਤਪਾਦਾਂ ਦੀ ਖਰੀਦ ਦਾ ਵੱਡੇ ਪੱਧਰ ਤੇ ਕੀਤਾ ਜਾ ਸਕਣ ਵਾਲਾ ਸੰਭਾਵਿਤ ਬਾਈਕਾਟ ਵੀ ਤਰਕਹੀਣ ਦਲੀਲ ਹੈ, ਕਿਉਂ ਜੋ ਖੇਤੀ ਦੀ ਉਪਜ ਦੀ ਮੰਗ ਦੇ ਮੁਕਾਬਲੇ ਖੇਤੀ ਜਿਣਸ ਦੀ ਸਪਲਾਈ ਪਹਿਲਾਂ ਹੀ ਘੱਟ ਹੈ। ਇਸ ਤੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਇਸ ਗੱਲ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਸਾਲ 2023 ਦੇ ਸੀਜ਼ਨ ਦੇ ਦੌਰਾਨ ਸਰਕਾਰ ਨੇ MSP ਤੇ 44.4 ਮਿਲੀਅਨ ਟਨ ਕਣਕ ਖਰੀਦਣ ਦਾ ਟੀਚਾ ਮਿੱਥਿਆ ਸੀ, ਲੇਕਿਨ ਉਹ ਸਿਰਫ 26 ਮਿਲੀਅਨ ਟਨ ਕਣਕ ਹੀ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦ ਸਕੀ।
ਇਹ ਦਾਅਵਾ ਕਰਨਾ ਕਿ MSP ਦੀ ਕਾਨੂੰਨੀ ਗਰੰਟੀ ਭਾਰਤ ਲਈ ਵਿੱਤੀ ਮੁਸੀਬਤਾਂ ਖੜ੍ਹੀਆਂ ਕਰੇਗੀ, ਬੇਬੁਨਿਆਦ। ਹਾਂ, ਹੁਣ ਇਹ ਬਹੁਤ ਰੌਲਾ ਪਾਇਆ ਜਾ ਰਿਹਾ ਕਿ ਜੇ ਸਰਕਾਰ ਸਾਰੀ ਕਣਕ MSP ਤੇ ਖਰੀਦੇ, ਸਰਕਾਰ ਕੋਲ ਪੈਸੇ ਮੁੱਕ ਜਾਣਗੇ। ਪਰ ਤੁਸੀਂ ਕਦੇ ਵੇਖਿਆ ਜੇ MSP ਕਣਕ ਦਾ 2000 2200 ਹੈ, ਕਦੇ ਸੁਣਿਆ ਕਿ ਆਟਾ 1500 ਨੂੰ ਮਿਲਦਾ ਹੋਵੇ? ਨਹੀਂ ਮਿਲਦਾ ਨਾ। ਆਟਾ 30 ਤੋਂ 35 ਰੁਪਏ ਮਿਲ ਰਿਹਾ ਹੈ ਇੰਡੀਆ 'ਚ ਹਰ ਜਗ੍ਹਾ ਤੇ। ਤੇ ਫਿਰ ਉਸ ਕਣਕ ਦੀ ਖਰੀਦ MSP, ਵਪਾਰੀ ਦੇ ਖਰਚੇ, ਢੋ ਢੁਆਈ, ਉਸ ਤੋਂ ਇਲਾਵਾ ਕਣਕ ਦੀ ਪਸਾਈ ਤੋਂ ਵੀ ਜ਼ਿਆਦਾ ਰੇਟ ਤੇ ਆਟਾ ਮਿਲ ਰਿਹਾ, ਤੇ ਫਿਰ ਕਿਵੇਂ ਸਰਕਾਰ ਨੂੰ ਘਾਟਾ ਪੈ ਜਾਏਗਾ MSP ਦੇ ਖਰੀਦਣ ਤੇ? ਅਸਲ ਵਿਚਲਾ ਵਪਾਰੀ ਸਟੋਰੀਆ ਲੁੱਟਦਾ। ਜਿਵੇਂ ਹੁਣ ਵੱਡੇ ਵੱਡੇ ਸਾਈਲੋ ਬਣ ਰਹੇ ਨੇ, ਉਹਨਾਂ ਨੇ ਫਿਰ ਮਨਮਰਜ਼ੀ ਦੇ ਰੇਟ ਤੇ, ਜੇ ਵਿਸ਼ਵ ਦੇ ਵਿੱਚ ਦੋਸਤੋ ਕਿਤੇ ਵੀ ਮੰਗ ਹੈ ਕਣਕ ਦੀ, ਸਪੋਜ਼ ਕਰੋ ਕਿ ਰਸ਼ੀਆ ਨੂੰ ਜਾਂ ਇੰਗਲੈਂਡ ਨੂੰ ਆਟੇ ਦੀ ਲੋੜ ਪੈ ਗਈ, ਤੇ ਇਹ ਆਟਾ ਉੱਥੇ ਜਾਏਗਾ ਜੇ ਉੱਥੇ ਵਪਾਰੀ ਨੂੰ ਚੁਆਨੀ ਵੀ ਬਚਦੀ ਹੋਵੇ। ਉਹ ਭੁੱਖੇ ਮਰਦੇ ਬੰਗਾਲੀਆਂ ਨੂੰ, ਪੰਜਾਬੀਆਂ ਨੂੰ ਜਾਂ ਕਿਸੇ ਹੋਰ ਨੂੰ ਆਟਾ ਨਹੀਂ ਦੇਗਾ। ਜਿੱਥੇ ਉਹਨੂੰ ਫਾਇਦਾ, ਉਹ ਆਪਣੀ ਜਿਣਸ ਉੱਥੇ ਭੇਜੇਗਾ। ਇਸ ਸੰਬੰਧੀ ਫਿਰ ਇਹ ਜਿਹੜਾ ਭੰਬਲ ਭੂਸਾ ਕਿ ਨਹੀਂ ਜੀ ਸਰਕਾਰ ਕੋਲ ਇੰਨਾ ਪੈਸਾ ਕਿੱਥੇ, ਸਰਕਾਰ ਉਹ ਥੋੜ੍ਹੀ ਕਹਿੰਦੇ ਆ ਕਿਸਾਨ ਕਿ ਸਰਕਾਰ ਖਰੀਦੇ, ਉਹ ਤਾਂ ਇਹ ਹੈ ਕਿ ਇਸ ਤੋਂ ਘੱਟ ਕੀਮਤ ਤੇ ਮੰਡੀ 'ਚੋਂ ਕੋਈ ਵਪਾਰੀ ਨਾ ਖਰੀਦੇ। ਹਾਂ, ਠੀਕ ਹੈ ਕਿ ਇੱਕ ਵਾਰੀ ਵਪਾਰੀ ਮਹਿੰਗੇ ਭਾਅ ਤੇ ਖਰੀਦਣ ਤੋਂ ਗੁਰੇਜ਼ ਕਰਨਗੇ, ਆਨਾਕਾਨੀ ਕਰਨਗੇ, ਇਹ ਤਿਕੜਮਬਾਜ਼ੀ ਹੋਏਗੀ ਤੇ ਉੱਥੇ ਫਿਰ ਸਰਕਾਰ ਨੂੰ ਆਪਣਾ ਰੋਲ ਨਿਭਾਉਣਾ ਪਏਗਾ। ਇਹ ਦਾਅਵਾ ਕਰਨਾ ਕਿ MSP ਦੀ ਕਾਨੂੰਨੀ ਗਰੰਟੀ ਨਾਲ ਭਾਰਤ ਵਿੱਚ ਆਰਥਿਕ ਮੁਸੀਬਤਾਂ ਵਧਣਗੀਆਂ, ਇਹ ਬੇਬੁਨਿਆਦ ਹੈ। ਸਰਕਾਰੀ ਅਨੁਮਾਨਾਂ ਦੇ ਮੁਤਾਬਕ 23 ਫਸਲਾਂ ਦਾ ਉਤਪਾਦਨ ਦਾ MSP ਮੁੱਲ ਕਰੀਬ 17 ਲੱਖ ਕਰੋੜ ਬਣਦਾ ਹੈ। ਯਾਨੀ 23 ਦੀਆਂ 23 ਫਸਲਾਂ ਦਾ MSP ਕੁੱਲ 17 ਲੱਖ ਕਰੋੜ ਬਣਦਾ ਹੈ ਤੇ ਕੁਝ ਅਧਿਐਨ ਇਸ ਨੂੰ 10 ਲੱਖ ਕਰੋੜ ਵੀ ਦੱਸਦੇ ਨੇ। ਇਸ ਤੋਂ ਇਲਾਵਾ ਖੇਤੀ ਪੈਦਾਵਾਰ ਦਾ ਮਹਿਜ਼ 70% ਹੀ ਵਿਕਰੀ ਲਈ ਵਾਧੂ ਉਤਪਾਦਨ ਦੇ ਰੂਪ ਦੇ ਵਿੱਚ ਮੰਡੀਆਂ 'ਚ ਆਉਂਦਾ ਹੈ। ਬਾਕੀ ਉਤਪਾਦਨ ਕਿਸਾਨ ਪਰਿਵਾਰ ਘਰੇਲੂ ਖਪਤ ਦੇ ਰੂਪ ਦੇ ਵਿੱਚ ਇਸਤੇਮਾਲ ਕਰਦੇ ਨੇ। ਸੱਚਾਈ ਤਾਂ ਇਹ ਹੈ ਕਿ ਭੋਜਨ ਪ੍ਰੋਸੈਸਿੰਗ ਦੇ ਆਹਰ ਦੇ ਵਿੱਚ ਲੱਗੇ ਵਪਾਰੀ ਜਾਂ ਕਾਰਪੋਰੇਟ ਘਰਾਣੇ ਜੇਕਰ MSP ਦੀਆਂ ਮੰਡੀਆਂ ਦਾ ਬਾਈਕਾਟ ਕਰਦੇ ਨੇ ਤਾਂ MSP ਦੀ ਕਾਨੂੰਨੀ ਗਰੰਟੀ ਤੇ ਸਰਕਾਰ ਨੂੰ ਸਿਰਫ 5 ਲੱਖ ਕਰੋੜ ਰੁਪਈਆ ਹੀ ਖਰਚ ਕਰਨੇ ਪੈਣਗੇ। ਇਹ ਦ੍ਰਿਸ਼ ਅਸੰਭਵ ਹੀ ਜਿਹਾ ਹੀ ਲੱਗਦਾ ਹੈ। ਹੁਣ ਤਾਂ ਸਮਾਂ ਆ ਗਿਆ ਕਿ MSP ਦੇ ਆਲੇ ਦੁਆਲੇ ਪਸਰੇ ਗਲਤ ਫਹਿਮੀਆਂ ਦੇ ਮੱਕੜ ਜਾਲ ਨੂੰ ਤੋੜਿਆ ਜਾਵੇ ਤੇ MSP ਦੀ ਕਾਨੂੰਨੀ ਗਰੰਟੀ ਦੇਣ ਦੀਆਂ ਖੂਬੀਆਂ ਤੇ ਧਿਆਨ ਕੇਂਦਰਿਤ ਕੀਤਾ ਜਾਵੇ। ਅੰਮ੍ਰਿਤ ਮਿੱਤਲ ਲਿਖਦੇ ਨੇ ਕਿ MSP ਨੂੰ ਕਾਨੂੰਨੀ ਰੁਤਬਾ ਦੇਣ ਦੇ ਲਾਭ ਕੀ ਹੋਣਗੇ? ਖੇਤੀ ਸੁਭਾਵਕ ਅਤੇ ਕੁਦਰਤੀ ਤੌਰ ਤੇ ਬਹੁਤ ਹੀ ਜੋਖਮ ਭਰਿਆ ਕਿੱਤਾ ਹੈ, ਜੋ ਕਿ ਮੌਸਮ ਦੇ ਹਾਲਾਤ, ਕੀੜਿਆਂ ਦੇ ਹਮਲੇ, ਬਾਜ਼ਾਰ ਦੀ ਗਤੀਸ਼ੀਲਤਾ ਜਿਹੀਆਂ ਕਈ ਸਰਗਰਮੀਆਂ ਤੋਂ ਪ੍ਰਭਾਵਿਤ ਹੁੰਦਾ ਆਇਆ ਖੇਤੀ ਕਿੱਤਾ ਹੈ।
ਸਾਰੀਆਂ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਨੂੰ ਕਾਨੂੰਨੀ ਜ਼ਰੂਰੀ ਬਣਾ ਦੇਣ ਨਾਲ ਹਾਲੀਆ ਚੁਣੌਤੀਆਂ ਨੂੰ ਘੱਟ ਕੀਤਾ ਜਾ ਸਕੇਗਾ। ਕਿਸਾਨਾਂ ਨੂੰ ਉਹਨਾਂ ਦੀ ਉਪਜ ਦੀਆਂ ਕੀਮਤਾਂ 'ਚ ਆਉਣ ਵਾਲੇ ਅਣਕਿਆਸੇ ਉਤਰਾਅ ਚੜ੍ਹਾਅ ਤੋਂ ਬਚਾਇਆ ਜਾ ਸਕੇਗਾ। ਹਾਲਾਂਕਿ ਸਰਕਾਰ ਨੇ ਕਿਸਾਨਾਂ ਸਾਹਮਣੇ ਕਪਾਹ, ਮੱਕੀ, ਤੂਰ, ਮਾਂਹ, ਮਸਰੀ ਦੀਆਂ ਫਸਲਾਂ 5 ਸਾਲ ਲਈ ਉਹਨਾਂ ਤੋਂ ਸਿੱਧੇ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦਣ ਦਾ ਪ੍ਰਸਤਾਵ ਪੇਸ਼ ਕੀਤਾ ਕਿ ਕੁਝ ਕੰਪਨੀਆਂ ਨੇ ਸਰਕਾਰੂ, ਅਰਧ ਸਰਕਾਰੂ, ਉਹਨਾਂ ਨਾਲ ਤੁਹਾਡਾ ਕੰਟਰੈਕਟ ਕਰਾ ਦਿੰਦੇ ਹਾਂ, ਪਰ ਇਸ ਦੀ ਮਾਤਰਾ ਤੈਅ ਨਹੀਂ ਕੀਤੀ ਕਿ ਕਿੰਨੀ ਉਪਜ ਖਰੀਦੀ ਜਾਵੇਗੀ। ਖਾਸ ਗੱਲ ਤਾਂ ਇਹ ਹੈ ਕਿ ਇਹ ਸਾਰੀਆਂ ਫਸਲਾਂ ਪੰਜਾਬ ਅਤੇ ਹਰਿਆਣਾ ਸੂਬਿਆਂ ਤੋਂ ਬਾਹਰ ਦੀਆਂ ਨੇ, ਜਿਨ੍ਹਾਂ ਤੇ ਪ੍ਰਪੋਜ਼ਲ ਭੇਜੀ ਸੀਗੀ। ਹੁਣ ਤੁਸੀਂ ਵੇਖ ਲਓ ਕਿ ਕਪਾਹ ਤੇ ਵੀ ਤਾਂ MSP ਹੈਗਾ। ਕੀ ਭਾਰਤ ਸਰਕਾਰ ਦੀ ਸਰਕਾਰੀ ਏਜੰਸੀ ਭਾਰਤੀ ਕਪਾਹ ਨਿਗਮ ਮੰਡੀਆਂ 'ਚ ਆਉਂਦੀ ਹੈ? ਜਦੋਂ ਪ੍ਰਾਈਵੇਟ ਵਪਾਰੀ ਆਪਣੇ ਮੁਤਾਬਕ ਖਰੀਦ ਲੈਂਦਾ, ਫੇਰ ਆਉਂਦੇ ਨੇ। ਸਰਕਾਰ ਤੋਂ ਕਿਸਾਨ ਇਹੀ ਚਾਹੁੰਦਾ ਕਿ ਤੁਸੀਂ ਜੇ MSP ਦਿੰਦੇ ਹੋ ਤਾਂ ਉਸ ਨੂੰ ਲਾਗੂ ਵੀ ਕਰੋ। ਹੁਣ ਗੱਲ ਉਹੀ ਹੈ ਨਾ ਕਿ ਜੇ ਦੇਸ਼ ਦੇ ਵਿੱਚ ਮੇਰਾ ਅਧਿਕਾਰ ਹੈ ਕਿ ਮੈਨੂੰ ਇਸ ਚੀਜ਼ ਦਾ ਅਧਿਕਾਰ ਹੈ ਕਿ ਕੋਈ ਮੇਰੀ ਮਿਹਨਤ ਤੇ ਡਾਕਾ ਨਾ ਮਾਰੇ, ਜਦੋਂ ਮੇਰੀ ਮਿਹਨਤ ਤੇ ਡਾਕਾ ਪੈਂਦਾ, ਮੈਂ ਅਦਾਲਤ 'ਚ ਜਾਂਦਾ, ਤਾਂ ਫਿਰ ਕੀ ਸਰਕਾਰ ਉਸ ਕਾਨੂੰਨ ਨੂੰ ਲਾਗੂ ਨਹੀਂ ਕਰਦੀ? ਹੁਣ ਭੱਠਾ ਮਜ਼ਦੂਰ ਨੇ, ਉਹਨਾਂ ਤੋਂ ਕੋਈ ਜਬਰੀ ਲੇਬਰ ਕਰਾਉਂਦਾ ਹੈ, ਤੇ ਜਦੋਂ ਉਹ ਬੰਧੂਆ ਮਜ਼ਦੂਰ ਜਿਹੜਾ ਜਾ ਕੇ ਫਿਰ ਅਦਾਲਤ 'ਚ ਅਪੀਲ ਕਰਦੇ ਨੇ ਤੇ ਅਦਾਲਤ ਫਿਰ ਉਹਨਾਂ ਨੂੰ ਮੁਆਵਜ਼ੇ ਨਹੀਂ ਦਿਵਾਉਂਦੀ, ਉਹਨਾਂ ਨੂੰ ਬੰਧੂਆ ਮਜ਼ਦੂਰੀ ਤੋਂ ਮੁਕਤ ਨਹੀਂ ਕਰਾਉਂਦੀ? ਸੋ ਸਰਕਾਰ ਦਾ ਕੰਮ ਕੀ ਹੈ? ਹੋਰ ਕੀ ਇਹ ਗੋਡੇ ਤੇ ਲਾਉਣ ਨੂੰ ਰੱਖੇ ਨੇ? ਜਿਹੜਾ ਕਾਨੂੰਨ ਬਣਾਉਂਦੇ ਉਹਨੂੰ ਲਾਗੂ ਕਰਨਾ ਸਰਕਾਰ ਦਾ ਫਰਜ਼ ਹੈ। ਸੋ ਇਸ ਕਰਕੇ MSP ਤੁਸੀਂ ਅਗਰ ਅਨਾਉਂਸ ਕਰਦੇ ਹੋ, ਐਲਾਨ ਦਿਓ, ਤਾਂ ਉਹ ਦਿਵਾਉਣਾ ਵੀ ਤੁਹਾਡਾ ਫਰਜ਼ ਹੈ ਕਿ ਕੋਈ ਲੁੱਟ ਨਾ ਹੋਵੇ, ਉੱਥੇ ਵਰਸਸ ਸਟੇਟ ਖੜੇ। ਕਿਉਂਕਿ ਜੇ ਕਸਾਬ ਵੀ ਹਮਲਾ ਕਰਨ ਆਇਆ ਤਾਂ ਮਨੁੱਖੀ ਅਧਿਕਾਰਾਂ ਦੇ ਆਧਾਰ ਤੇ ਕਸਾਬ ਦੇ ਵੀ ਰਾਈਟ ਬਣੇ ਨੇ, ਉਹਨੂੰ ਵੀ ਵਕੀਲ ਤੇ ਬਿਰਿਆਨੀ ਮੁਹੱਈਆ ਕਰਾਈ ਜਾਂਦੀ ਹੈ। ਫਿਰ ਕਿਸਾਨ ਨੂੰ MSP ਕਿਉਂ ਨਹੀਂ? ਇਹ ਤਿਕੜਮਬਾਜ਼ੀ ਹੈ ਵਪਾਰੀ ਵਰਗ ਨੂੰ ਪੂਜਣ ਲਈ ਸਰਕਾਰ ਦੀ, ਕਿਉਂਕਿ ਫੰਡ ਲੈ ਕੇ ਸਰਕਾਰਾਂ ਚਲਾਉਣੀਆਂ ਨੇ ਨਾ ਅਗਲਿਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਭਾਵੇਂ ਕੋਈ ਵੀ ਸਰਕਾਰ ਹੈ। ਸੋ ਖਾਸ ਗੱਲ ਇਹ ਹੈ ਕਿ ਸਾਰੀਆਂ ਫਸਲਾਂ ਪੰਜਾਬ ਅਤੇ ਹਰਿਆਣਾ ਦੇ ਸੂਬਿਆਂ ਤੋਂ ਬਾਹਰ ਦੀਆਂ ਨੇ, ਜਿਨ੍ਹਾਂ ਤੇ ਇਹ ਪੰਜਾਂ ਤੇ MSP ਜਾਂ ਕੰਟਰੈਕਟ ਫਾਰਮਿੰਗ ਦਾ ਪ੍ਰਸਤਾਵ ਪਿਛਲੇ ਦਿਨੀ ਡੱਲੇਵਾਲ ਹੋਰਾਂ ਨੂੰ ਦਿੱਤਾ ਸੀ। ਤੇ ਇਸ ਕਰਕੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਘਰੋਂ ਬਾਹਰ ਨਿਕਲ ਕੇ ਸੜਕਾਂ ਤੇ ਬੈਠੇ ਨੇ। ਪਰ ਕੀ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਸਾਰੇ ਦੇਸ਼ ਵਿੱਚ ਦਾਲਾਂ ਪੈਦਾ ਕਰਨ ਵਾਲੇ ਛੋਟੇ ਕਿਸਾਨਾਂ ਨੂੰ ਇਸ ਦਾ ਲਾਭ ਮਿਲੇਗਾ? ਭਿੰਨ-ਭਿੰਨ ਕਿਸਮਾਂ ਦੀਆਂ ਫਸਲਾਂ ਤੇ MSP ਨੂੰ ਕਾਨੂੰਨੀ ਰੂਪ ਦੇਣ ਨਾਲ ਇਹ ਗੱਲ ਯਕੀਨੀ ਬਣਾਉਣ ਦਾ ਕਿ ਕੀਮਤਾਂ ਦੀ ਸਥਿਰਤਾ ਦਾ ਲਾਭ ਕਿਸੇ ਕਿਸਾਨ ਤਬਕੇ ਤੱਕ ਹੀ ਸੀਮਿਤ ਨਹੀਂ ਰਹੇਗਾ। ਬਿਲਕੁਲ, ਹੁਣ ਪੰਜਾਬ ਵਾਲੇ ਦਾਲਾਂ ਜਿਹੜੇ ਸੂਬੇ ਉਗਾਉਂਦੇ ਨੇ, ਪੰਜਾਬ ਤਾਂ ਫਿਰ ਵੀ 6% ਹੈ ਜਿਹੜਾ ਪੰਜਾਬ, ਹਰਿਆਣਾ ਤੇ MP ਕਣਕ ਦਾ ਜਾਂ ਝੋਨੇ ਦਾ ਲੈ ਰਿਹਾ, ਪਰ ਬਾਕੀ ਭਾਰਤ ਉਹ ਵਿਚਾਰੇ ਕਮਜ਼ੋਰ ਨੇ, ਉਹਨਾਂ ਨੇ ਕਦੇ ਕੋਈ ਲੜਾਈ ਉਹ ਨਹੀਂ ਲੜੀ। ਆ ਬੰਗਾਲ ਦਾ ਕਿਸਾਨ ਜ਼ਰੂਰ ਲੜਦਾ ਰਿਹਾ, ਫਰੀਡਮ ਫਾਈਟਰ ਉਹ ਰਹੇ ਨੇ ਜਾਂ ਹੋਰ ਚੀਜ਼ਾਂ ਦੇ ਖਿਲਾਫ ਉਹ ਲੜੇ ਨੇ, ਤੇ ਬਾਕੀ ਭਾਰਤੀ ਕਿਸਾਨ ਤਾਂ ਲੜ ਹੀ ਨਹੀਂ ਪਾਉਂਦਾ, ਉਹ ਡਰਦਾ ਹੈ। ਯੂਪੀ 'ਚ ਤੁਸੀਂ ਵੇਖੋ ਕਿ 22-22 ਸਾਲ ਪੁਰਾਣੇ ਰੇਲ ਰੋਕਣ ਦੇ ਕੇਸ ਚੱਲ ਰਹੇ ਨੇ। ਗੋਲਾ ਦੇ ਵਿੱਚ ਰੇਲ ਰੁਕੀ ਸੀ, ਮਹਾਰਾਸ਼ਟਰ ਦੇ ਵਿੱਚ ਕਿਸਾਨ ਮਾਰੇ ਸੀ, ਅਜੇ ਤੱਕ ਜ਼ਮਾਨਤਾਂ ਨਹੀਂ ਹੋਈਆਂ, ਨਾਲੇ ਮਾਰਤੇ ਨਾਲੇ ਜ਼ਮਾਨਤਾਂ ਨਹੀਂ ਹੋ ਰਹੀਆਂ। ਅੱਗੇ ਰਾਹ ਇਹ ਨਿਕਲਦਾ ਕਿ ਵਿਧਾਨਕਾਰ ਕਿਸਾਨਾਂ ਦੀਆਂ ਗਲਤਫਹਿਮੀਆਂ ਤੇ ਚਿੰਤਾਵਾਂ ਨੂੰ ਦੂਰ ਕਰਕੇ ਉਹਨਾਂ ਲਈ ਹੋਰ ਜ਼ਿਆਦਾ ਸੁਰੱਖਿਆ ਤੇ ਖੁਸ਼ਹਾਲੀ ਭਰੇ ਭਵਿੱਖ ਦਾ ਰਾਹ ਪੱਧਰਾ ਕਰ ਸਕਦੇ ਨੇ। ਦਹਾਕਿਆਂ ਪੁਰਾਣੀ ਤੇ ਬੇਅਸਰ MSP ਨੀਤੀ ਨੂੰ ਕਾਨੂੰਨੀ ਗਰੰਟੀ ਵਾਲੀ MSP ਤੋਂ ਬਦਲਣ ਨਾਲ ਖੇਤੀ ਖੇਤਰ ਨੂੰ ਦਰਪੇਸ਼ ਚੁਣੌਤੀਆਂ ਦਾ ਵੱਡੇ ਪੱਧਰ ਤੇ ਹੱਲ ਲੱਭੇਗਾ। ਇਸ ਨਾਲ ਨਾ ਸਿਰਫ ਕਿਸਾਨਾਂ ਦੀਆਂ ਉਲਝਣਾਂ ਨੂੰ ਦੂਰ ਕੀਤਾ ਜਾ ਸਕੇਗਾ, ਬਲਕਿ ਇਹ ਫਸਲੀ ਵਿਭਿੰਨਤਾ ਦੇ ਨਾਲ ਨਾਲ ਵਿੱਤੀ ਲਚੀਲੇਪਣ ਨੂੰ ਵੀ ਉਤਸ਼ਾਹਤ ਕਰੇਗਾ। ਇਸ ਨਾਲ ਪੇਂਡੂ ਆਰਥਿਕਤਾ ਦੀ ਖੁਸ਼ਹਾਲੀ 'ਚ ਆਪਣਾ ਅਹਿਮ ਹਿੱਸਾ ਕਿਸਾਨ ਪਾਉਂਦੇ ਰਹਿਣਗੇ ਤੇ ਕਿਸਾਨਾਂ ਦੀ ਭਲਾਈ ਹੋਏਗੀ। ਸੋ ਇਹ ਸਮਰਥਨ ਮੁੱਲ ਦੀ ਗਰੰਟੀ ਨਾਲ ਖੇਤੀ ਖੇਤਰ ਨੂੰ ਮਜ਼ਬੂਤੀ ਮਿਲੇਗੀ। ਇਹ ਵਿਚਾਰ ਲਿਖੇ ਨੇ ਅੰਮ੍ਰਿਤ ਸਾਗਰ ਮਿੱਤਲ, ਜੋ ਕਿ ਸੋਨਾਲੀਕਾ ਦੇ ਚੇਅਰਮੈਨ ਨੇ ਤੇ ਪੰਜਾਬ ਆਰਥਿਕ ਨੀਤੀ ਤੇ ਯੋਜਨਾ ਬੋਰਡ ਦੇ ਉਪ ਚੇਅਰਮੈਨ ਨੇ। ਸੋ ਇਹ ਗੱਲ ਸਪਸ਼ਟ ਹੈ, ਪਰ ਅਫਸੋਸ ਕਿ ਅਸੀਂ ਇਹ ਭੰਬਲਪੂਸਾ ਸਰਕਾਰਾਂ ਜਾਂ ਵਪਾਰੀ ਖੜੇ, ਕਿਉਂਕਿ ਮੀਡੀਆ ਵੀ ਵਪਾਰ ਤੋਂ ਪ੍ਰਭਾਵਿਤ ਹੈ ਨਾ, ਵਪਾਰੀ ਤੋਂ ਪ੍ਰਭਾਵਿਤ ਹੈ। ਮੀਡੀਆ ਦੇ ਵਿੱਚ ਵੀ ਕਿੰਨੇ ਕਾਰਪੋਰੇਟ ਅਦਾਰੇ ਨੇ ਜਿਨ੍ਹਾਂ ਦੇ ਆਪਣੇ ਚੈਨਲਸ ਨੇ। ਇਸੇ ਤਰ੍ਹਾਂ ਉੱਘੇ ਪੱਤਰਕਾਰ ਲਿਖਦੇ ਨੇ, ਸੀਨੀਅਰ ਪੱਤਰਕਾਰ ਨੇ ਪਾਰਸਾ ਵੈਂਕਟੇਸ਼ਵਰ ਰਾਓ ਜੂਨੀਅਰ, ਉਹਨਾਂ ਨੇ ਵੀ ਪੰਜਾਬ ਦੀ ਖੇਤੀ ਦੇ ਇਸ ਆਰਥਿਕ ਰੋਗ ਬਾਰੇ ਆਪਣੇ ਵਿਚਾਰ ਦਿੱਤੇ ਨੇ। ਪਾਰਸਾ ਵੈਂਕਟੇਸ਼ਵਰ ਰਾਓ ਲਿਖਦੇ ਨੇ ਕਿ ਭਾਰਤੀ ਅਰਥਚਾਰੇ ਦੇ ਵਿੱਚ ਸੁਰਖੀਆਂ ਦੇ ਵਿੱਚ ਅੰਕੜੇ ਬਹੁਤ ਸੋਹਣੇ ਦਿਸਦੇ ਨੇ, ਉਸ ਵਾਂਗ ਹੀ ਪੰਜਾਬ ਦੀ ਖੇਤੀਬਾੜੀ ਵੀ ਆਪਣੀ ਕਣਕ ਤੇ ਝੋਨੇ ਦੀ ਪੈਦਾਵਾਰ ਕਰਕੇ ਨਿੱਘਰ ਹੀ ਜਾਪਦੀ ਹੈ। ਦੋਵੇਂ ਮਾਮਲਿਆਂ ਨੂੰ ਬਾਹਰੋਂ ਲਿਸ਼ਕਦਾ ਧਰਾਤਲ ਧੁਰ ਅੰਦਰ ਦੀਆਂ ਮੁਸ਼ਕਲਾਂ ਨੂੰ ਸਾਹਮਣੇ ਨਹੀਂ ਆਉਣ ਦਿੰਦਾ। ਚੰਗੀ ਪੈਦਾਵਾਰ ਦੇ ਬਾਵਜੂਦ ਵੀ ਪੰਜਾਬ ਦੇ ਕਿਸਾਨ ਚਿੰਤਾ 'ਚ ਨੇ। ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਬੀਮਾ ਕਰਾਉਣ ਵਾਲੇ, ਲਾਈਫ ਇੰਸ਼ੋਰੈਂਸ ਕਰਾਉਣ ਵਾਲੇ ਲੋਕ 10 ਸਾਲਾਂ 'ਚ 32% ਘਟ ਗਏ ਨੇ। ਤੇ ਇਸ ਦੌਰਾਨ ਜੇ ਪੈਸੇ ਹੋਣਗੇ ਕੌਣ ਨਹੀਂ ਲਾਈਫ ਇੰਸ਼ੋਰੈਂਸ ਕਰਾਏਗਾ, ਪਰ ਪੈਸੇ ਹੈ ਕੋਈ ਨਹੀਂ। ਪਿਛਲੇ 50 ਸਾਲਾਂ ਦੇ ਦੌਰਾਨ 31% ਕਿਸਾਨ ਖੇਤੀ ਚੋਂ ਬਾਹਰ ਹੋ ਗਏ ਨੇ। ਖੇਤੀ ਚੋਂ ਬਾਹਰ ਹੋ ਕੇ ਕੋਈ ਪੱਤਰਕਾਰ ਨਹੀਂ ਬਣ ਗਏ, ਮਾਸਟਰ ਨਹੀਂ ਲੱਗੇ। 31% ਇੰਡੀਆ ਦਾ ਕਿਸਾਨ 50 ਸਾਲਾਂ 'ਚ ਖੇਤੀ ਤੋਂ ਬਾਹਰ ਹੋ ਕੇ ਖੇਤ ਮਜ਼ਦੂਰ ਬਣ ਗਿਆ, ਉਹਨਾਂ ਦਾ ਲਿਵਿੰਗ ਸਟੈਂਡਰਡ ਘਟਿਆ।
ਚੰਗੀ ਪੈਦਾਵਾਰ ਦੇ ਬਾਵਜੂਦ ਪੰਜਾਬ ਦੇ ਕਿਸਾਨ ਚਿੰਤਤ ਨੇ, ਕਿਉਂਕਿ ਉਹ ਅਸਥਿਰ ਮਹਿਸੂਸ ਕਰ ਰਹੇ ਨੇ। ਚੋਣਾਂ ਦੀ ਤਿਆਰੀ 'ਚ ਲੱਗੀ ਸਰਕਾਰ ਅਰਥਚਾਰੇ ਵਿਚਲੀਆਂ ਤਰੇੜਾਂ ਭਰਨ ਲਈ ਕਾਹਲੀ ਹੈ। ਸੱਤਾਧਾਰੀ ਧਿਰ ਦੇ ਆਗੂਆਂ ਨੇ ਜੋ ਕਰਨਾ ਕਰ ਰਹੇ ਨੇ। ਚੋਣਾਂ ਨੂੰ ਵਿਚਾਰਦਿਆਂ ਉਹ ਅਰਥਚਾਰੇ ਦੇ ਢਾਂਚਾਗਤ ਮੁੱਦਿਆਂ ਬਾਰੇ ਨਹੀਂ ਸੋਚ ਰਹੇ। ਕੁਝ ਮਾਹਰ ਵੀ ਅਰਥਚਾਰੇ ਵਿਚਲੀਆਂ ਵੱਡੀਆਂ ਔਕੜਾਂ ਬਾਰੇ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਮਿਲ ਰਹੇ ਲਾਹੇ ਖੁੱਸਣ ਦਾ ਉਹਨਾਂ ਨੂੰ ਡਰ ਹੈ। ਚੋਣਾਂ ਕਿਸਾਨਾਂ ਦੀ ਕੋਈ ਮਜਬੂਰੀ ਨਹੀਂ, ਉਹ ਸਮੱਸਿਆਵਾਂ ਨੂੰ ਸਾਹਮਣੇ ਟੱਕਰਨਾ ਚਾਹੁੰਦੇ ਨੇ। ਕੇਂਦਰ ਸਰਕਾਰ ਦੀ ਇਹ ਸੋਚਣਾ ਬਚਕਾਨਾ ਗੱਲ ਹੈ ਕਿ ਗੰਨੇ ਦੇ ਵਾਜਬ ਅਤੇ ਲਾਭਕਾਰੀ ਮੁੱਲ ਦੇ ਵਿੱਚ ਵਾਧਾ ਐਲਾਨ ਕਰਕੇ ਉਹ ਕਿਸਾਨਾਂ ਨੂੰ ਇਸ ਅੰਦੋਲਨ ਤੋਂ ਪਾਰ ਕਰ ਸਕਦੀ ਹੈ। ਇਹ ਉਹਨਾਂ ਦਾ ਵਹਿਮ ਹੈ। ਤੇ ਚੋਣਾਂ ਕਿਸਾਨਾਂ ਦੀ ਮਜਬੂਰੀ ਨਹੀਂ ਹੈ। ਮਾਹਰਾਂ ਦੇ ਇਸ ਕਥਨ ਕਿ ਹਰੀ ਕ੍ਰਾਂਤੀ ਹੁਣ ਫਾਇਦੇਮੰਦ ਨਹੀਂ ਰਹੀ, ਪੰਜਾਬ ਦੇ ਕਿਸਾਨ ਪਹਿਲਾਂ ਹੀ ਜਾਣੂ ਸਨ। ਉਹ ਇਸ ਨੂੰ ਆਪਣੇ ਅੰਦਰ ਮਹਿਸੂਸ ਕਰ ਰਹੇ ਸਨ, ਪਰ ਉਹ ਇੰਨੇ ਸੌਖੇ ਢੰਗ ਨਾਲ ਫਸਲੀ ਵਿਭਿੰਨਤਾ ਦੇ ਰਾਹ ਨਹੀਂ ਪੈ ਸਕਦੇ ਜਿੰਨਾ ਮਾਹਰਾਂ ਨੂੰ ਲੱਗਦਾ ਹੈ। ਇਸ ਤਬਦੀਲੀ ਦੀ ਉਹਨਾਂ ਕੋਲ ਵਿੱਤੀ ਸਮਰੱਥਾ ਨਹੀਂ ਹੈ। ਪੰਜਾਬ ਦੇ ਖੇਤੀਬਾੜੀ ਸੰਕਟ ਪੰਜਾਬ ਦੇ ਵਿੱਚ ਨਵਾਂ ਨਹੀਂ ਹੈ। ਇਸ ਦੀਆਂ ਜੜ੍ਹਾਂ 1990 ਤੋਂ ਬਾਅਦ ਲੱਗਣੀਆਂ ਸ਼ੁਰੂ ਹੋਈਆਂ ਨੇ, ਪਰ ਨਾ ਤਾਂ ਕਿਸੇ ਅਰਥ ਸ਼ਾਸਤਰੀ ਨੇ ਨਾ ਸਰਕਾਰਾਂ ਨੇ ਇਸ ਪਾਸੇ ਧਿਆਨ ਦਿੱਤਾ। ਕਿਸਾਨ ਜਿਨ੍ਹਾਂ ਹਾਲਾਤਾਂ ਦੇ ਵਿੱਚ ਸਨ, ਉਹਨਾਂ ਦੇ ਵਿੱਚੋਂ ਨਿਕਲਣ ਲਈ ਉਹਨਾਂ ਨੇ ਲੰਮੀਆਂ ਰਣਨੀਤੀਆਂ ਨਹੀਂ ਬਣਾ ਸਕੇ। ਪੰਜਾਬ ਦੀ ਕੁੱਲ ਘਰੇਲੂ ਪੈਦਾਵਾਰ ਦੇ ਵਿੱਚ ਖੇਤੀਬਾੜੀ ਦਾ 25% ਹਿੱਸਾ, ਜੋ ਸੇਵਾ ਸੈਕਟਰ ਦਾ 40% ਨਾਲੋਂ ਘੱਟ ਹੈ, ਤੇ 50% ਕਿਰਤ ਖਪਾਉਂਦਾ ਹੈ। ਮਤਲਬ 50% ਵਰਕ ਹੈ ਜਿਹੜਾ ਉਹ ਖੇਤੀ 'ਚ ਖਪ ਜਾਂਦਾ ਹੈ। ਇਹ ਬਿਲਕੁਲ ਵੱਖਰੇ ਹੀ ਤਰ੍ਹਾਂ ਦਾ ਵਰਤਾਰਾ, ਪਰ ਸਿਰਫ ਪੰਜਾਬ ਤੱਕ ਹੀ ਇਹ ਸੀਮਿਤ ਨਹੀਂ, ਬਲਕਿ ਦੇਸ਼ ਦੇ ਵਿੱਚ ਹੋਰਨਾਂ ਥਾਵਾਂ ਤੇ ਵੀ ਅਜਿਹਾ ਹੀ ਹੈ। ਇੱਥੇ ਇੱਕ ਤੱਥ ਇਹ ਵੀ ਹੈ ਕਿ ਪੰਜਾਬ ਦੀ ਜ਼ਮੀਨ ਦੀ ਮਾਲਕੀ ਔਸਤਨ 3.7 ਹੈਕਟਰ ਪ੍ਰਤੀ ਕਿਸਾਨ ਹੈ, ਯਾਨੀ ਪੰਜਾਬ ਦਾ ਔਸਤਨ ਕਿਸਾਨ 3.7 ਹੈਕਟਰ ਦਾ ਮਾਲਕ ਹੈ। ਜ਼ਮੀਨ ਦੀ ਪੁਨਰਵੰਡ ਦਾ ਤਰਕ ਵੀ ਕਿਤੇ ਨਾ ਕਿਤੇ ਅੜਿਆ ਹੋਇਆ, ਜਦੋਂ ਕਿ ਬੰਗਾਲ ਦੇ ਵਿੱਚ ਖੱਬੇ ਮੋਰਚੇ ਦੀ ਸਰਕਾਰ ਦੇ ਦੌਰਾਨ ਅਜਿਹਾ ਕੀਤਾ ਗਿਆ। ਛੋਟੀ ਕਿਸਾਨੀ ਨੇ ਭਾਰਤ ਨੂੰ ਅਨਾਜ ਉਤਪਾਦਨ ਦੇ ਵਿੱਚ ਸਵੈ ਨਿਰਭਰ ਕਰਨ ਲਈ ਆਪਣਾ ਤਿਲ ਫੁੱਲ ਯੋਗਦਾਨ ਪਾਇਆ। ਇਹ ਸੀਮਤ ਜਿਹੀ ਉਪਲਬਧੀ ਸੀ ਜਿਸ ਨੂੰ ਹੁਣ ਮੁੜ ਵਿਚਾਰ ਦਾ ਸਮਾਂ ਹੈ। ਕਿਸਾਨ ਕਰਨ ਵੀ ਕੀ? ਉਹ ਸਿਰਫ ਆਪਣੀਆਂ ਫਸਲਾਂ ਦੀ ਖਰੀਦ ਲਈ ਸਰਕਾਰੀ ਗਰੰਟੀ ਮੰਗ ਸਕਦੇ ਨੇ ਤੇ ਪੁਰਾਣੀਆਂ ਸਰਕਾਰਾਂ ਵਾਂਗ ਮੌਜੂਦਾ ਬੀਜੇਪੀ ਸਰਕਾਰ ਵੀ ਉਹਨਾਂ ਨੂੰ ਐਮਐਸਪੀ ਜਿਹੀਆਂ ਆਰਜੀ ਪੇਸ਼ਕਸ਼ਾਂ ਤੋਂ ਇਲਾਵਾ ਕੁਝ ਨਹੀਂ ਦੇ ਸਕਦੀ। ਸਰਕਾਰ ਦੇ ਹੱਥ ਬੰਨ੍ਹੇ ਹੋਏ ਨੇ, ਕਿਉਂਕਿ ਸਬਸਿਡੀਆਂ ਜਾਂ ਹੋਰ ਰਿਆਇਤਾਂ ਰਾਹੀਂ ਅਦਾਇਗੀਆਂ ਦੀ ਇਸ ਦੀ ਸਮਰੱਥਾ ਸੀਮਤ ਹੈ। ਇਸ ਤੋਂ ਇਲਾਵਾ ਸਰਕਾਰ ਮਾਮਲੇ ਦੀ ਜੜ ਵੀ ਨਹੀਂ ਫੜਦੀ। ਪੰਜਾਬ ਨੂੰ ਅਸਲ ਦੇ ਵਿੱਚ ਫਸਲੀ ਰੋਕ ਯਾਨੀ ਕਿ ਕ੍ਰੌਪ ਹੌਲੀਡੇ ਦੀ ਲੋੜ ਹੈ, ਜਿੱਥੇ ਕੁਝ ਸਾਲਾਂ ਲਈ ਕਣਕ ਚੌਲਾਂ ਦਾ ਉਤਪਾਦਨ ਬੰਦ ਕਰ ਦਿੱਤਾ ਜਾਵੇ ਤੇ ਕਿਸਾਨਾਂ ਨੂੰ ਇਸ ਦਾ ਮੁਆਵਜ਼ਾ ਮਿਲੇ। ਪਰ ਸਰਕਾਰ ਅਜਿਹਾ ਨਹੀਂ ਕਰਨਾ ਚਾਹੇਗੀ, ਕਿਉਂਕਿ ਇਸ ਨਾਲ ਅਨਾਜ ਸੁਰੱਖਿਆ ਲਈ ਖਤਰਾ ਖੜ੍ਹਾ ਹੋ ਜਾਵੇਗਾ। ਕਿਉਂਕਿ ਇਸ ਵਾਰੀ ਵੀ ਜੇ ਦੇਖਿਆ ਜਾਵੇ ਦੋਸਤੋ, ਦੁਨੀਆ ਦੇ ਵਿੱਚ ਜਿਵੇਂ ਕਣਕ ਦੀ ਘਾਟ ਹੈ ਤਾਂ ਪੰਜਾਬ ਨੇ ਹੀ ਇਹ ਬੁੱਤਾ ਸਾਰਿਆ।
ਛੱਤੀਸਗੜ੍ਹ ਅਤੇ ਝਾਰਖੰਡ ਦੇ ਵਿੱਚ ਭਾਵੇਂ ਹੁਣ ਚੌਲ ਉਤਪਾਦਨ ਦੇ ਨਵੇਂ ਵੱਡੇ ਕੇਂਦਰ ਬਣੇ ਨੇ, ਛੱਤੀਸਗੜ੍ਹ ਅਤੇ ਝਾਰਖੰਡ, ਫਿਰ ਵੀ ਸਰਕਾਰ ਪੰਜਾਬ ਅਤੇ ਹਰਿਆਣਾ ਦੇ ਅਨਾਜ ਉਤਪਾਦਨ ਨੂੰ ਬੰਦ ਕਰਨ ਦਾ ਜੋਖਮ ਨਹੀਂ ਲੈਣਾ ਚਾਹੇਗੀ। ਸਰਕਾਰ ਵੱਲੋਂ ਦਾਲਾਂ, ਮੱਕੀ ਤੇ ਕਪਾਹ ਉੱਤੇ 5 ਸਾਲ ਲਈ MSP ਦੇਣ ਦੀ ਪੇਸ਼ਕਸ਼ ਵਿੱਚੋਂ ਫਸਲੀ ਵੰਨ ਸੁਵੰਨਤਾ ਦੁਆਲੇ ਬਣੀ ਅਨਿਸ਼ਚਿਤਤਾ ਉੱਭਰ ਕੇ ਸਾਹਮਣੇ ਆਈ ਹੈ। ਮੱਕੀ ਤੇ ਦਾਲਾਂ ਦੀ ਘਰੇਲੂ ਖਪਤ ਕਣਕ ਤੇ ਚੌਲ ਜਿੰਨੀ ਨਹੀਂ ਹੈ। ਕਪਾਹ ਵਪਾਰਕ ਫਸਲ ਹੈ, ਪਰ ਜਦ ਇਸ ਨੂੰ ਕੀਮਤ ਦੇ ਪੱਖ ਤੋਂ ਉਤਰਾਅ ਚੜ੍ਹਾਅ ਦੇ ਵਿੱਚੋਂ ਲੰਘਣਾ ਪਵੇ ਤਾਂ ਕਿਸਾਨ ਲਈ ਇਸ ਦੇ ਝਟਕੇ ਸੌਖੇ ਸਹਿਣੇ ਔਖੇ ਹੋ ਜਾਂਦੇ ਨੇ। ਕਪਾਹ ਦੇ, ਨਰਮੇ ਦੇ। ਖੇਤੀਬਾੜੀ ਦੀਆਂ ਲੋੜੀਂਦੀਆਂ ਤਬਦੀਲੀਆਂ ਲਈ ਸਰਕਾਰ ਕੋਲ ਕੋਈ ਨਜ਼ਰੀਆ ਨਹੀਂ ਹੈ। ਕਿਸਾਨਾਂ ਦੇ ਰੋਸ ਮੁਜ਼ਾਹਰਿਆਂ ਕਾਰਨ ਖੇਤੀ ਖੇਤਰ ਦੀਆਂ ਪੁਰਾਣੀਆਂ ਸਮੱਸਿਆਵਾਂ ਨੇ। MSP 'ਚ ਵਾਧਾ ਤੇ ਫਸਲੀ ਵੰਨ ਸੁਵੰਨਤਾ ਪੱਕੇ ਹੱਲ ਨਹੀਂ ਹੈ। ਮੌਜੂਦਾ ਸਰਕਾਰ ਸਣੇ ਆਮ ਤੌਰ ਤੇ ਸਾਰੀਆਂ ਸਰਕਾਰਾਂ ਮਸ਼ੀਨੀ ਢੰਗ ਨਾਲ ਸੋਚਦੀਆਂ ਨੇ। ਇਹਨਾਂ ਦੇ ਵਿੱਚੋਂ ਇੱਕ ਸੋਚ ਆਪਣੀ ਆਬਾਦੀ ਨੂੰ ਖੇਤੀਬਾੜੀ ਤੋਂ ਦੂਰ ਕਰਨ ਦੀ ਵੀ ਹੈ। ਸ਼ਹਿਰ ਦੇ ਵਿੱਚ ਜਾ ਕੇ ਝੁੱਗੀਆਂ ਦੇ ਵਿੱਚ ਰਹਿੰਦੇ ਲੋਕ ਖਤਰਨਾਕ ਢੰਗ ਨਾਲ ਜ਼ਿੰਦਗੀ ਜਿਉਂਦੇ ਨੇ। ਕੋਵਿਡ-19 ਨੇ ਇਹ ਤੱਥ ਉਜਾਗਰ ਕੀਤੇ ਨੇ, ਜਦੋਂ ਕਿ 2020 ਦੀਆਂ ਗਰਮੀਆਂ ਦੇ ਵਿੱਚ ਗਰੀਬ ਵਰਗ ਨੂੰ ਵੱਡੇ ਸ਼ਹਿਰਾਂ ਤੋਂ ਪਿੰਡਾਂ ਦਾ ਰੁਖ ਕਰਨਾ ਪਿਆ। ਮਹਾਂਮਾਰੀ ਦਾ ਅਸਰ ਘਟਣ ਤੋਂ ਬਾਅਦ ਉਹ ਪਿੰਡਾਂ 'ਚ ਹੀ ਰਹੇ। ਪਿੰਡਾਂ 'ਚ ਉਹਨਾਂ ਨੂੰ ਸੁਰੱਖਿਆ ਤੇ ਗੁਜ਼ਾਰੇ ਦੇ ਹੋਰ ਸਾਧਨ ਮਿਲੇ। ਉਹਨਾਂ ਆਪਣੇ ਤੇ ਨੇੜਲੇ ਪਿੰਡਾਂ ਤੇ ਕਈ ਕਸਬਿਆਂ 'ਚ ਕੰਮ ਕੀਤਾ। ਮਹਿੰਗਾਈ ਨੇ ਉਹਨਾਂ ਦਾ ਗੁਜ਼ਾਰਾ ਹਾਲਾਂਕਿ ਕਾਫੀ ਔਖਾ ਕਰ ਦਿੱਤਾ ਸੀ। ਸਮਾਜ ਵਿਗਿਆਨੀ ਪਹਿਲਾਂ ਹੀ ਇਹ ਕਹਿ ਚੁੱਕੇ ਨੇ ਕਿ ਪਿੰਡਾਂ ਦੇ ਵਿੱਚ ਰਹਿੰਦੇ ਸਾਰੇ ਲੋਕ ਖੇਤੀਬਾੜੀ ਅਤੇ ਇਸ ਦੀ ਘੱਟ ਆਮਦਨੀ ਤੇ ਨਿਰਭਰ ਨਹੀਂ ਹੈ। ਦੂਰ ਦਰਾਜ ਦੇ ਅਜੇ ਵੀ ਕਈ ਅਜਿਹੇ ਸਮਾਜਿਕ ਤੇ ਆਰਥਿਕ ਢਾਂਚੇ ਨੇ ਜਿਨ੍ਹਾਂ ਨੂੰ ਛੂਹਿਆ ਨਹੀਂ ਗਿਆ। ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸਮਾਜਿਕ ਲੋੜਾਂ ਤੇ ਆਧਾਰਿਤ ਰੁਜ਼ਗਾਰ ਪੈਦਾ ਕਰਨ ਦਾ ਤਜਰਬਾ ਕੀਤਾ ਜਾ ਸਕਦਾ ਹੈ। ਆਧੁਨਿਕ ਸ਼ਬਦਾਂ ਦੇ ਵਿੱਚ ਇਸ ਨੂੰ ਸੇਵਾਵਾਂ ਦੇ ਅਰਥਚਾਰੇ ਦੇ ਰੂਪ ਦੇ ਵਿੱਚ ਬਿਆਨ ਕੀਤਾ ਜਾ ਸਕਦਾ ਹੈ। ਪਿੰਡਾਂ ਦੇ ਵਿੱਚ ਅਜਿਹਾ ਸਰਵਿਸ ਸੈਕਟਰ ਪਹਿਲਾਂ ਤੋਂ ਹੀ ਮੌਜੂਦ ਹੈ ਜਿਸ ਨੂੰ ਵਰਤੋਂ 'ਚ ਲਿਆਉਣ ਦੀ ਲੋੜ ਹੈ। ਦਿਹਾਤੀ ਜੀਵਨ ਦਾ ਗਾਂਧੀਵਾਦੀ ਢੰਗ ਨਾਲ ਪੁਨਰਗਠਨ ਖੇਤੀਬਾੜੀ ਸੰਕਟ ਨਾਲ ਨਜਿੱਠਣ ਦਾ ਇੱਕ ਰਸਤਾ ਹੋ ਸਕਦਾ ਹੈ। ਕਿਸਾਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਤਾਂ ਜੋ ਉਹ ਰਿਕਾਰਡ ਪੈਦਾਵਾਰ ਨਾ ਕਰ ਸਕੇ ਤਾਂ ਆਰਥਿਕ ਰੂਪ ਤੋਂ ਟੁੱਟ ਜਾਣਗੇ। ਲੋਕਾਂ ਨੂੰ ਉਹਨਾਂ ਦੇ ਖੇਤ ਤੋਂ ਦੂਰ ਕੀਤੇ ਬਿਨਾਂ ਵੀ ਦਿਹਾਤੀ ਅਰਥਚਾਰੇ ਨੂੰ ਨਵਾਂ ਰੂਪ ਦਿੱਤਾ ਜਾ ਸਕਦਾ ਹੈ। ਅੱਜ ਅਮੀਰ ਲੋਕਾਂ ਲਈ ਫਾਰਮ ਹਾਊਸ ਖਰੀਦਣਾ ਤੇ ਦਿਹਾਤੀ ਜੀਵਨ ਨੂੰ ਠਾਠ ਨਾਲ ਜੋੜਨਾ ਫੈਸ਼ਨ ਬਣ ਗਿਆ, ਕਿਉਂਕਿ ਬਹੁਤ ਸਾਰੇ ਤੁਸੀਂ ਵੇਖੋ ਪੰਜਾਬ ਦੇ ਵਿੱਚ ਵੱਡੇ ਫਾਰਮਰ ਵੱਧ ਰਹੇ ਨੇ, ਕਿਉਂਕਿ ਬੈਂਕਾਂ 'ਚ ਜਿਵੇਂ ਸਖਤੀ ਹੋ ਰਹੀ ਹੈ, ਕਾਲੇ ਧਨ ਤੇ ਜਿਵੇਂ ਸਖਤੀ ਹੋ ਰਹੀ ਹੈ, ਵੱਡੇ ਵੱਡੇ ਸ਼ਾਹੂਕਾਰ ਵਪਾਰੀ ਜ਼ਮੀਨਾਂ ਖਰੀਦ ਰਹੇ ਨੇ ਪਿੰਡਾਂ ਦੀਆਂ, ਕਿਉਂਕਿ ਆਉਣ ਵਾਲੇ ਸਮੇਂ ਜ਼ਮੀਨ ਦੀ ਬਹੁਤ ਕੀਮਤ ਪੈਣੀ ਹੈ।
ਅਨਾਜ ਇੱਕ ਵੱਡੀ ਲੋੜ ਬਣਨੀ ਆ ਪੂਰੀ ਦੁਨੀਆ 'ਚ, ਜਿਸ ਤਰ੍ਹਾਂ ਵਸੋਂ ਵੱਧ ਰਹੀ ਹੈ ਤੇ ਮੌਸਮ ਖਰਾਬ ਹੋ ਰਹੇ ਨੇ। ਇਸ ਕਰਕੇ ਬਹੁਤ ਸਾਰੇ ਵੱਡੇ ਲੋਕ ਪੰਜਾਬ ਦੇ ਵਿੱਚ 20-20, 25-25 ਏਕੜ ਵਾਲੇ ਫਾਰਮਰ ਵੱਧ ਰਹੇ ਨੇ, 2-2, 4-4 ਏਕੜਾਂ ਵਾਲੇ ਘਟ ਰਹੇ ਨੇ, ਕਿਉਂਕਿ 50 ਸਾਲਾਂ 'ਚ 31% ਕਿਸਾਨੀ ਖਤਮ ਹੋ ਗਈ ਹੈ ਤੇ 31% ਖੇਤ ਮਜ਼ਦੂਰ ਵੱਧ ਗਏ ਨੇ। ਅੱਜ ਅਮੀਰ ਲੋਕਾਂ ਲਈ ਫਾਰਮ ਹਾਊਸ ਖਰੀਦਣਾ ਇੱਕ ਸ਼ੌਕ ਬਣ ਗਿਆ ਤੇ ਲੌਂਗ ਟਾਈਮ ਇਨਵੈਸਟਮੈਂਟ ਬਣ ਗਈ ਹੈ। ਇਸ ਮਾਡਲ ਨੂੰ ਕਈਆਂ ਦੀ ਬਿਹਤਰੀ ਲਈ ਵਰਤਿਆ ਜਾ ਸਕਦਾ। ਪਿੰਡਾਂ ਦੇ ਵਿੱਚ ਰਹਿ ਰਹੇ ਲੋਕ ਭੁੱਲੀਆਂ ਵਿਸਰੀਆਂ ਚੀਜ਼ਾਂ ਨੂੰ ਮੁੜ ਸਰਗਰਮ ਕਰਕੇ ਆਪਣੀਆਂ ਜ਼ਿੰਦਗੀਆਂ ਨੂੰ ਅਰਥਪੂਰਨ ਬਣਾ ਸਕਦੇ ਨੇ। ਦਿਹਾਤੀ ਢਾਂਚੇ 'ਚੋਂ ਲਘੂ ਉਦਯੋਗ ਨੂੰ ਹੁਲਾਰਾ ਦਿੱਤਾ ਜਾ ਸਕਦਾ ਹੈ। ਛੋਟੀ ਸਨਅਤ ਵੀ ਇਸੇ ਦਾ ਹਿੱਸਾ ਹੈ। ਪਿੰਡਾਂ, ਕਸਬਿਆਂ, ਸ਼ਹਿਰਾਂ ਵਿਚਲੇ ਸੰਪਰਕ ਸਥਾਪਿਤ ਹੋਣ ਕਰਕੇ ਹੁਣ ਕਿਤੇ ਵੀ ਉਤਪਾਦਨ ਯੂਨਿਟ ਲਾਉਣਾ ਸੌਖਾ ਨਹੀਂ ਹੈ। ਇਹ ਸਿਆਸੀ ਨੇਤਾਵਾਂ, ਨੌਕਰਸ਼ਾਹਾਂ ਤੇ ਅਰਥ ਸ਼ਾਸਤਰੀਆਂ ਵੱਲੋਂ ਨਹੀਂ ਕੀਤਾ ਜਾ ਸਕਦਾ। ਇਹ ਲੋਕਾਂ ਨੇ ਸ਼ਹਿਰਾਂ ਤੋਂ ਨਿਕਲ ਕੇ ਪਿੰਡਾਂ 'ਚ ਆ ਕੇ ਖੁਦ ਕਰਨਾ। ਉਹ ਸਰਵਿਸ ਸੈਕਟਰ ਨੂੰ ਉਭਾਰ ਦਾ ਲਾਹਾ ਲੈ ਸਕਦੇ ਨੇ ਤੇ ਪਿੰਡਾਂ 'ਚ ਸਾਫ਼ ਸੁਥਰੇ ਵਾਤਾਵਰਨ ਨੂੰ ਲੋਕਾਂ ਨੂੰ ਆਪਣੇ ਵੱਲ ਖਿੱਚਣ ਲਈ ਵਰਤਿਆ ਜਾ ਸਕਦਾ। ਕਿਸਾਨਾਂ ਨੂੰ ਘਟ ਰਹੀ ਪੈਦਾਵਾਰ ਤੇ ਨਿੱਘਰਦੀ ਖੇਤੀਬਾੜੀ ਦੀ ਸਤਾਉਂਦੀ ਚਿੰਤਾ ਮੁੱਕ ਜਾਣੀ ਚਾਹੀਦੀ ਹੈ। ਇਹ ਹੈ ਪੱਤਰਕਾਰ ਪਾਰਸਾ ਵੈਂਕਟੇਸ਼ਵਰ ਰਾਓ ਜੂਨੀਅਰ ਦੇ ਵਿਚਾਰ। ਸੋ Tiwana Radio ਦੇ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ ਤੇ ਆਪਣੀ ਵੈਬਸਾਈਟ tiwanaradio.com ਹੈ। ਆਪਾਂ ਅੱਜ ਕੱਲ੍ਹ ਆਪਣੀ ਆਈਫੋਨ ਅਤੇ ਐਂਡਰਾਇਡ ਐਪਸ ਤੇ, ਆਪਣੀ ਵੈਬਸਾਈਟ ਤੇ, ਆਪਣੇ ਫੇਸਬੁੱਕ ਪੇਜ ਤੇ ਲਾਈਵ ਨਹੀਂ ਹੁੰਦੇ, ਸਿਰਫ ਤੇ ਸਿਰਫ Tiwana Radio ਦੇ YouTube page ਤੇ ਲਾਈਵ ਹੈ। ਇੱਕੋ ਹੀ ਚੈਨਲ ਆਪਾਂ ਰੱਖਿਆ ਹੋਇਆ, ਲੋੜ ਪਈ ਦੂਜੇ ਚਲਾਵਾਂਗੇ। ਸੋ ਇਸ ਕਰਕੇ ਇਹਨਾਂ ਲਾਈਵ ਪ੍ਰੋਗਰਾਮਾਂ ਦਾ ਲਿੰਕ ਜਾਂ ਕੁਛ ਆਪਾਂ ਵੀਡੀਓ ਪਾਉਂਦੇ ਹਾਂ, ਉਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number 98763096 ਤੇ ਮੰਗਵਾ ਸਕਦੇ ਹੋ। ਇਸੇ ਨੰਬਰ 9876309655 ਤੇ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਗੱਲਬਾਤ ਕਰ ਸਕਦੇ ਹੋ। ਤੇ ਇਹ ਸੀ ਇੱਕ ਗੱਲਬਾਤ ਤੇ।